ਵਿਕਰ ਜੀ, ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਮੋਗਾ ਦੇ ਵਿੱਚ ਮੈਗਾ ਬਲੱਡ ਕੈਂਪ ਲਗਾਇਆ ਗਿਆ ਗਾ, ਸ਼ਹੀਦ ਆਜ਼ਮ ਨੂੰ ਯਾਦ ਕੀਤਾ, ਨੌਜਵਾਨ ਬੜੇ ਉਤਸ਼ਾਹਿਤ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਾਧ ਸੰਗਤ ਨੂੰ ਪਹਿਲਾਂ ਤਾਂ ਬਹੁਤ ਵਧੀਆ ਲੱਗਿਆ ਜੀ, ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਵਾ, ਉਹਦਾ ਮੇਨ ਮੋਟਿਵ ਇਹੀ ਹੈ ਕਿ ਜਿਹੜਾ ਬਲੱਡ ਆ ਜਦੋਂ ਬਾਡੀ ਦੇ ਵਿੱਚੋਂ ਬਾਹਰ ਨਿਕਲਦਾ ਵਾ, ਕਿਸੇ ਵੀ ਮੀਡੀਅਮ ਰਾਹੀਂ ਨਿਕਲਦਾ, ਤਾਂ ਉਹਨੂੰ ਰੀਕ੍ਰੀਏਟ ਹੋਣ ਵਾਸਤੇ ਬਹੁਤ ਘੱਟ ਸਮਾਂ ਲੱਗਦਾ। ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਮਹਾਂਦਾਨ ਇਸੇ ਕਰਕੇ ਇਹਨੂੰ ਕਿਹਾ ਜਾਂਦਾ ਕਿਉਂਕਿ ਇਹਦੇ ਨਾਲ ਕਿੰਨੀਆਂ ਜ਼ਿੰਦਗੀਆਂ ਬਚ ਸਕਦੀਆਂ। ਅੱਜ ਇੱਥੇ ਬਲੱਡ ਸੇਵਾ ਸੁਸਾਇਟੀ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ ਵਾ, ਇਹਦੇ ਵਿੱਚ ਮੇਰਾ ਮੰਨਣਾ ਵਾ ਕਿ ਜਿੰਨੀਆਂ ਵੀ ਯੂਨਿਟਾਂ ਹੋਣਗੀਆਂ, ਜਿੰਨੀਆਂ ਵੀ ਯੂਨਿਟਾਂ ਇਕੱਠੀਆਂ ਹੋ ਜਾਂਦੀਆਂ ਸ਼ਾਮ ਤੱਕ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਓਨੀਆਂ ਜਾਨਾਂ ਬਚਾਈਆਂ ਜਾਣਗੀਆਂ ਇਸ ਵਿੱਚ। ਤਾਂ ਇੱਕ ਇੱਕ ਬੰਦਾ ਜਿਹੜਾ ਬਲੱਡ ਡੋਨੇਟ ਕਰ ਰਿਹਾ, ਇੱਕ ਇੱਕ ਜਾਨ ਸੇਵ ਕਰਨ ਦਾ ਦਾਨ ਦੇ ਰਿਹਾ, ਇੱਕ ਇੱਕ ਜਾਨ ਸੇਵ ਕਰਨ ਵਿੱਚ ਆਪਦਾ ਕੰਟਰੀਬਿਊਟ ਕੰਟਰੀਬਿਊਸ਼ਨ ਪਾ ਰਿਹਾ ਵਾ। ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਬਲੱਡ ਸੇਵਾ ਸੁਸਾਇਟੀ ਦੇ, ਮੋਗੇ ਦੇ ਲੋਕਾਂ ਦੇ, ਜਿਨ੍ਹਾਂ ਨੇ ਇੰਨਾ ਜ਼ੋਰ ਲਾ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੇ ਨੇ।
ਅੱਜ ਤੁਹਾਡੀ ਸੰਸਥਾ ਵੱਲੋਂ ਵੀ ਸਾਰੇ ਮੈਂਬਰ ਆਏ ਨੇ ਜੀ, ਡੋਨੇਟ ਕਰ ਰਹੇ।
ਹਾਂਜੀ, ਨਹੀਂ ਜ਼ਰੂਰੀ ਹੈ ਜੀ, ਜੋ ਅਸੀਂ ਕਰ ਸਕਦੇ ਹਾਂ ਸਾਡਾ ਫਰਜ਼ ਹੈ। ਜਦੋਂ ਸਾਡੇ ਵੀਰ ਭੈਣ ਭਰਾ ਸਾਰੇ ਇੰਨਾ ਐਫਰਟ ਕਰ ਰਹੇ ਆ, ਬਲੱਡ ਸੇਵਾ ਸੁਸਾਇਟੀ ਨੇ ਐਡਾ ਵੱਡਾ ਕੈਂਪ ਲਾ ਲਿਆ, ਤਾਂ ਸਾਡੇ ਜਿਹੜੇ ਮੈਂਬਰ ਆ ਉਹ ਤਾਂ ਜ਼ਰੂਰ ਆਉਣਗੇ ਕਿਉਂਕਿ ਸਾਡਾ ਫਰਜ਼ ਬਣਦਾ ਇਹ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਸਾਰੇ ਆਪਣਾ ਫਰਜ਼।
ਯੂਥ ਨੂੰ ਕੋਈ ਮੈਸੇਜ, ਯੂਥ ਨੂੰ ਮੈਸੇਜ?
ਯੂਥ ਨੂੰ ਮੈਂ ਇਹੀ ਮੈਸੇਜ ਦਊਂਗਾ ਜੀ ਕਿ ਜਦੋਂ ਵੀ ਇਹੋ ਜਿਹੇ ਬਲੱਡ ਕੈਂਪਸ ਹੁੰਦੇ ਆ, ਦੋ ਤਿੰਨ ਚੀਜ਼ਾਂ ਇਹਦੇ ਵਿੱਚ ਹੁੰਦੀਆਂ ਵਾ। ਇੱਕ ਤਾਂ ਚਲੋ ਤੁਹਾਡੀ ਕੰਟਰੀਬਿਊਸ਼ਨ ਤਾਂ ਹੁੰਦੀ ਹੁੰਦੀ ਆ, ਜੋ ਮੇਨ ਪਰਪਸ ਆਪਣੇ ਬਲੱਡ ਡੋਨੇਸ਼ਨ ਕੈਂਪ ਦਾ। ਦੂਜਾ, ਆਪਣੇ ਪੰਜਾਬ ਦੇ ਵਿੱਚ ਜਦੋਂ ਤੁਸੀਂ ਇਕੱਠੇ ਹੁੰਦੇ ਆ ਇਹੋ ਜਿਹੇ ਕੈਂਪਸ ਦੇ ਉੱਪਰ, ਭਾਈਚਾਰਾ ਵੱਧਦਾ, ਤਾਂ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕੈਂਪਸ ਉੱਪਰ ਜਾਂ ਕਿਹੋ ਜਿਹੇ ਵੀ ਕੈਂਪਸ ਉੱਪਰ ਪਾਰਟੀਸਪੇਟ ਕਰਨ ਦੀ ਲੋੜ ਆ। ਘਰਾਂ ਚੋਂ ਨਿਕਲ ਕੇ ਇਹਨਾਂ ਕੈਂਪਸ ਦੇ ਉੱਪਰ ਪਾਰਟੀਸਪੇਟ ਕਰਨ ਦੀ ਲੋੜ ਆ, ਸੋ that ਭਾਈਚਾਰਾ ਵੀ ਗਰੋ ਕਰੇ, ਪੰਜਾਬ ਵੀ ਗਰੋ ਕਰੇ ਤੇ ਆਪਾਂ ਆਪਦੀ ਸੇਵਾ ਦੇ ਵਿੱਚ ਕੰਟਰੀਬਿਊਸ਼ਨ ਵੀ ਕਰ ਸਕੀਏ।
ਵਿਕਰ ਜੀ, ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਮੋਗਾ ਦੇ ਵਿੱਚ ਮੈਗਾ ਬਲੱਡ ਕੈਂਪ ਲਗਾਇਆ ਗਿਆ ਗਾ, ਸ਼ਹੀਦ ਆਜ਼ਮ ਨੂੰ ਯਾਦ ਕੀਤਾ, ਨੌਜਵਾਨ ਬੜੇ ਉਤਸ਼ਾਹਿਤ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਾਧ ਸੰਗਤ ਨੂੰ ਪਹਿਲਾਂ ਤਾਂ ਬਹੁਤ ਵਧੀਆ ਲੱਗਿਆ ਜੀ, ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਵਾ, ਉਹਦਾ ਮੇਨ ਮੋਟਿਵ ਇਹੀ ਹੈ ਕਿ ਜਿਹੜਾ ਬਲੱਡ ਆ ਜਦੋਂ ਬਾਡੀ ਦੇ ਵਿੱਚੋਂ ਬਾਹਰ ਨਿਕਲਦਾ ਵਾ, ਕਿਸੇ ਵੀ ਮੀਡੀਅਮ ਰਾਹੀਂ ਨਿਕਲਦਾ, ਤਾਂ ਉਹਨੂੰ ਰੀਕ੍ਰੀਏਟ ਹੋਣ ਵਾਸਤੇ ਬਹੁਤ ਘੱਟ ਸਮਾਂ ਲੱਗਦਾ। ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਮਹਾਂਦਾਨ ਇਸੇ ਕਰਕੇ ਇਹਨੂੰ ਕਿਹਾ ਜਾਂਦਾ ਕਿਉਂਕਿ ਇਹਦੇ ਨਾਲ ਕਿੰਨੀਆਂ ਜ਼ਿੰਦਗੀਆਂ ਬਚ ਸਕਦੀਆਂ। ਅੱਜ ਇੱਥੇ ਬਲੱਡ ਸੇਵਾ ਸੁਸਾਇਟੀ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ ਵਾ, ਇਹਦੇ ਵਿੱਚ ਮੇਰਾ ਮੰਨਣਾ ਵਾ ਕਿ ਜਿੰਨੀਆਂ ਵੀ ਯੂਨਿਟਾਂ ਹੋਣਗੀਆਂ, ਜਿੰਨੀਆਂ ਵੀ ਯੂਨਿਟਾਂ ਇਕੱਠੀਆਂ ਹੋ ਜਾਂਦੀਆਂ ਸ਼ਾਮ ਤੱਕ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਓਨੀਆਂ ਜਾਨਾਂ ਬਚਾਈਆਂ ਜਾਣਗੀਆਂ ਇਸ ਵਿੱਚ। ਤਾਂ ਇੱਕ ਇੱਕ ਬੰਦਾ ਜਿਹੜਾ ਬਲੱਡ ਡੋਨੇਟ ਕਰ ਰਿਹਾ, ਇੱਕ ਇੱਕ ਜਾਨ ਸੇਵ ਕਰਨ ਦਾ ਦਾਨ ਦੇ ਰਿਹਾ, ਇੱਕ ਇੱਕ ਜਾਨ ਸੇਵ ਕਰਨ ਵਿੱਚ ਆਪਦਾ ਕੰਟਰੀਬਿਊਟ ਕੰਟਰੀਬਿਊਸ਼ਨ ਪਾ ਰਿਹਾ ਵਾ। ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਬਲੱਡ ਸੇਵਾ ਸੁਸਾਇਟੀ ਦੇ, ਮੋਗੇ ਦੇ ਲੋਕਾਂ ਦੇ, ਜਿਨ੍ਹਾਂ ਨੇ ਇੰਨਾ ਜ਼ੋਰ ਲਾ ਕੇ, ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੇ ਨੇ।
ਅੱਜ ਤੁਹਾਡੀ ਸੰਸਥਾ ਵੱਲੋਂ ਵੀ ਸਾਰੇ ਮੈਂਬਰ ਆਏ ਨੇ ਜੀ?
ਹਾਂਜੀ, ਨਹੀਂ, ਜ਼ਰੂਰੀ ਹੈ ਜੀ, ਜੋ ਅਸੀਂ ਕਰ ਸਕਦੇ ਹਾਂ ਸਾਡਾ ਫਰਜ਼ ਹੈ। ਜਦੋਂ ਅ, ਸਾਡੇ ਵੀਰ ਭੈਣ ਭਰਾ ਸਾਰੇ ਇੰਨਾ ਐਫਰਟ ਕਰ ਰਹੇ ਆ, ਬਲੱਡ ਸੇਵਾ ਸੁਸਾਇਟੀ ਨੇ ਏਡਾ ਵੱਡਾ ਕੈਂਪ ਲਾ ਲਿਆ, ਤਾਂ ਸਾਡੇ ਜਿਹੜੇ ਮੈਂਬਰ ਆ ਉਹ ਤਾਂ ਜ਼ਰੂਰ ਆਉਣਗੇ, ਕਿਉਂਕਿ ਸਾਡਾ ਫਰਜ਼ ਬਣਦਾ ਇਹ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਸਾਰੇ ਆਪਣਾ ਫਰਜ਼।
ਯੂਥ ਨੂੰ ਕੋਈ ਮੈਸੇਜ ਯੂਥ ਨੂੰ ਮੈਸੇਜ?
ਯੂਥ ਨੂੰ ਮੈਂ ਇਹੀ ਮੈਸੇਜ ਦਊਂਗਾ ਜੀ ਕਿ ਅ, ਜਦੋਂ ਵੀ ਇਹੋ ਜਿਹੇ ਬਲੱਡ ਕੈਂਪਸ ਹੁੰਦੇ ਆ, ਦੋ ਤਿੰਨ ਚੀਜ਼ਾਂ ਦੇ ਵਿੱਚ ਹੁੰਦੀਆਂ ਵਾ। ਇੱਕ ਤਾਂ ਚਲੋ ਤੁਹਾਡੀ ਕੰਟਰੀਬਿਊਸ਼ਨ ਤਾਂ ਹੁੰਦੀ ਹੁੰਦੀ ਆ, ਜੋ ਮੇਨ ਪਰਪਸ ਆਪਣੇ ਬਲੱਡ ਡੋਨੇਸ਼ਨ ਕੈਂਪ ਦਾ। ਦੂਜਾ, ਆਪਣੇ ਪੰਜਾਬ ਦੇ ਵਿੱਚ ਜਦੋਂ ਤੁਸੀਂ ਇਕੱਠੇ ਹੁੰਦੇ ਆ ਇਹੋ ਜਿਹੇ ਕੈਂਪਸ ਦੇ ਉੱਪਰ, ਭਾਈਚਾਰਾ ਵੱਧਦਾ, ਤਾਂ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕੈਂਪਸ ਉੱਪਰ ਜਾਂ ਕਿਹੋ ਜਿਹੇ ਵੀ ਕੈਂਪਸ ਉੱਪਰ ਪਾਰਟੀਸਪੇਟ ਕਰਨ ਦੀ ਲੋੜ ਆ। ਘਰਾਂ ਚੋਂ ਨਿਕਲ ਕੇ ਇਹਨਾਂ ਕੈਂਪਸ ਦੇ ਉੱਪਰ ਪਾਰਟੀਸਪੇਟ ਕਰਨ ਦੀ ਲੋੜ ਆ, ਸੋ that ਭਾਈਚਾਰਾ ਵੀ ਗਰੋ ਕਰੇ, ਪੰਜਾਬ ਵੀ ਗਰੋ ਕਰੇ ਤੇ ਆਪਾਂ ਆਪਦੀ ਸੇਵਾ ਦੇ ਵਿੱਚ ਕੰਟਰੀਬਿਊਸ਼ਨ ਵੀ ਕਰ ਸਕੀਏ।